ਡਿਵੈਲਪਮੈਂਟ ਵਾਸਤੇ ਕੋਈ ਐਮਐਲਏ ਮੇਰੇ ਕੋਲੇ ਆਵੇ, ਚੰਗੇ ਕੰਮ ਲੈ ਕੇ ਆਵੇ, ਮੈਂ ਗਿਣਤੀ ਨਹੀਂ ਦੇਖਦਾ ਕਿ ਕਿੰਨੀਆਂ ਵੋਟਾਂ ਤੇ ਜਿੱਤਿਆ ਜਾਂ ਉਸ ਇਲਾਕੇ ਦੀ ਜਾਂ ਉਸ ਪਿੰਡ ਦੀ ਗਿਣਤੀ ਕਿੰਨੀ ਹੈ ਜਿਸ ਕੰਮ ਵਾਸਤੇ ਪੈਸੇ ਮੰਗ ਰਿਹਾ। ਚੰਗੇ ਬੰਦੇ ਚੁਣ ਕੇ ਭੇਜੋਗੇ ਤਾਂ ਕੰਮ ਚੰਗੇ ਹੋ ਜਾਣਗੇ, ਨਹੀਂ ਤਾਂ ਸੈਂਤੀ ਸਾਲ ਚੁਣੀ ਗਏ ਆ ਪਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਸੀ ਉਦੋਂ। ਮੈਂ ਤੁਹਾਡਾ ਕਸੂਰ ਨਹੀਂ ਇਹਦੇ ਵਿੱਚ ਕੱਢਦਾ, ਕੋਈ ਬਦਲਾਅ ਹੀ ਨਹੀਂ ਸੀਗਾ ਵੀ ਚੇਂਜ ਕੀ ਕਰੀਏ। ਮਤਲਬ ਦਸ ਪੰਦਰਾਂ ਚੋਰਾਂ ਦੀ ਲਿਸਟ ਆ ਜਾਂਦੀ ਸੀ ਵੀ ਜੋ ਸਭ ਤੋਂ ਘੱਟ ਚੋਰੀ ਕਰਨ ਵਾਲਾ ਚੁਣ ਲਓ, ਬਸ ਆਹੀ ਹੁੰਦਾ ਸੀ, ਹੋਰ ਕੀ ਹੁੰਦਾ। ਤਹਿਸੀਲਾਂ 'ਚ ਖੱਜਲ ਖੁਆਰੀਆਂ ਘਟ ਗਈਆਂ, ਬਸ ਤੁਸੀਂ ਪੰਦਰਾਂ ਵੀਹ ਦਿਨ ਠਹਿਰ ਜਾਓ, ਟਰਾਇਲ ਸਾਡਾ ਚੱਲ ਰਿਹਾ ਹੈ, ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ। ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖੀਆਂ ਜਾਇਆ ਕਰਨਗੀਆਂ, ਉੱਥੋਂ ਆਪਣੀ ਰਜਿਸਟਰੀ ਲੈ ਲਓ। ਉਹ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਰਟ ਜਾਣਾ ਹੈ, ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਜਿਸਟਰੀ ਫੜਾ ਕੇ ਜਾਇਆ ਕਰੂਗਾ। ਬਸ ਤੁਸੀਂ ਇੱਕ ਉਹਦਾ ਟਰਾਇਲ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਉਦਘਾਟਨ ਕਰਾਂਗੇ। ਬਹੁਤ ਸਾਰੇ ਕੰਮ ਇਹੋ ਜਿਹੇ ਨੇ ਖੱਜਲ ਖੁਆਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ, ਆਨਲਾਈਨ ਹੋ ਸਕਦੇ ਨੇ, ਉਹਦੇ ਵਾਸਤੇ ਸਾਨੂੰ ਦਿਹਾੜੀਆਂ ਭੰਨਣੀਆਂ ਪੈਂਦੀਆਂ, ਉਹ ਸਾਰੇ ਅਸੀਂ ਖਤਮ ਕਰਾਂਗੇ। ਕੀ ਕਹਿੰਦੇ ਸੀ ਤਹਿਸੀਲਦਾਰ? ਹੜਤਾਲ ਕਰਾਂਗੇ ਨਾ, ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ। ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ, ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ, ਲਾਇਸੈਂਸ ਦੇ ਦਈਏ ਕਰਪਸ਼ਨ ਦਾ। ਸਾਰੇ Punjab ਦੇ ਵਿੱਚ ਮਤਲਬ ਸਹੀ ਵੀ ਵਿੱਚ ਹੀ ਆ ਗਏ ਹੋਣਗੇ। ਹੁਣ ਕੀ ਕਰੀਏ ਜਦੋਂ ਕਣਕ ਨਾਲ ਘੁਣ ਪਿਸ ਜਾਂਦਾ। ਸਾਰੇ Punjab ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ। ਰਜਿਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ, ਰਜਿਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ। ਤੁਸੀਂ ਇਸ ਗੱਲ ਦਾ ਮਾਣ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਜਿਸਟਰੀਆਂ ਹੁੰਦੀਆਂ ਨੇ। ਤਨਖਾਹ ਤੁਹਾਨੂੰ ਉਨੀ ਮਿਲੂਗੀ, ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ, ਜੀਐਸਟੀ 'ਚ ਕੰਮ ਕਰ ਲਓ, ਹੋਰ ਬਥੇਰੇ ਵਿਭਾਗ ਨੇ। ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਜਿਸਟਰੀਆਂ ਤੇ। ਰਜਿਸਟਰੀ ਨਾਲ ਟੌਰ ਬਣਦੀ ਹੈ ਜੀ, ਫੋਟੋ ਹੁੰਦੀ ਹੈ, ਐਂ ਹੁੰਦਾ ਸਰ ਬਹੁਤ ਧੰਨਵਾਦ ਜੀ, ਫਲਾਨਾ ਧਮਕਾ ਜੀ। ਉਹ ਚੀਜ਼ਾਂ ਨਹੀਂ ਰਹਿਣੀਆਂ। ਸਿੱਧਾ punjabi 'ਚ ਲਿਖਿਆ ਜਾਊਗਾ, ਰਜਿਸਟਰੀਆਂ punjabi 'ਚ ਲਿਖੀਆਂ ਜਾਣਗੀਆਂ, ਸਿੰਪਲ ਭਾਸ਼ਾ 'ਚ, ਸੌਖੀ ਭਾਸ਼ਾ 'ਚ ਰਜਿਸਟਰੀਆਂ ਲਿਖੀਆਂ ਜਾਣਗੀਆਂ। ਜਿੱਥੋਂ ਮਰਜ਼ੀ ਚਾਹੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ, ਉਰਦੂ ਲਿਖੀ ਹੁੰਦੀ ਵਿੱਚ, ਬਾ ਹੁਕਮ, ਬਾ ਰਕਬਾ, ਬਾ ਵਸੂਲ, ਬਾ ਪਤਾ ਨਹੀਂ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਲਿਖ ਦਿੰਦੇ, ਪਤਾ ਹੀ ਨਹੀਂ ਲੱਗਦਾ ਇਹ ਰਜਿਸਟਰੀ ਕੀਤੀ ਹੈ ਕੀ ਕੀਤਾ ਸਾਡਾ। ਸਾਡਾ ਦੇਸ਼ ਹੈ, ਇਹਨੂੰ ਦੇਸ਼ Punjab ਕਹਿੰਦੇ ਆ, ਤਾਂ punjabi 'ਚ ਲਿਖੋ। ਕਿਸੇ ਨੇ ਅੰਗਰੇਜ਼ੀ 'ਚ ਲਿਖਾਉਣੀ ਅੰਗਰੇਜ਼ੀ 'ਚ ਲਿਖਾ ਸਕਦਾ, ਹਿੰਦੀ 'ਚ ਲਿਖਾਉਣੀ ਹਿੰਦੀ 'ਚ ਲਿਖਾ ਸਕਦਾ, ਪਰ punjabi ਸਭ ਤੋਂ ਪਹਿਲਾਂ। ਇਹ ਦੁਨੀਆ ਜਿਹੜੀ ਹੈ ਨਾ, ਇਹ ਮੰਨਦੀ ਨਹੀਂ ਕਦੇ। ਆ ਜਿਹੜੇ ਵਿਰੋਧੀ ਧਿਰ ਵਾਲੇ ਆ, ਮੈਂ ਤਾਂ ਇਹੀ ਕਹੂੰਗਾ कि अंधे निकाल रहे हैं नुक्स मेरे किरदार में, अंधे निकाल रहे हैं नुक्स मेरे किरदार में, और बहरों को शिकायत है मैं गलत बोलता हूं। ਜਿਨ੍ਹਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ, ਜਿਨ੍ਹਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ। ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ, ਬੋਲੀ ਜਾਣ ਦਿਓ। ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲਣਾ। ਪਬਲਿਕ ਸਭ ਜਾਣਦੀ ਹੈ, ਲੋਕ ਸਭ ਜਾਣਦੇ ਨੇ। ਆ ਹੁਣ ਪਾਣੀਆਂ ਦਾ ਪਿਆ ਸੀ ਰੌਲਾ ਨੰਗਲ, ਮੈਂ ਸੌਰੀ, ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਘਾਟਨ ਕਰਨ, ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ। ਮੈਂ ਕਿਹਾ ਚਲੋ ਇੱਧਰ ਨੂੰ ਮੋੜ ਲੈਂਦੇ ਆ, ਉੱਧਰ ਨੂੰ ਮੋੜੇ, ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਹੈ। ਅੱਜ ਹੀ ਹਜੇ ਫੈਸਲਾ ਹੋਇਆ ਕਿ ਵੀਹ ਤਰੀਕ ਪੈ ਗਈ। ਵੀਹ ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ। ਸੋ ਵੀਹ ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜੇ ਹਾਂ, ਮਾਣਯੋਗ ਅਦਾਲਤ ਦੇ ਵਿੱਚ ਲੜੇ ਹਾਂ, ਤਰਕਾਂ ਨਾਲ ਲੜੇ ਹਾਂ ਤੇ ਨਾਲੇ Punjab ਦੇ ਹੱਕਾਂ 'ਚ ਖੜੇ ਹਾਂ, ਕੋਈ ਐਸੀ ਗੱਲ। ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਅਸੀਂ ਆਪਦਾ ਕੰਮ ਕਰੀ ਜਾਂਦੇ ਹਾਂ। ਮੁੱਦਾ ਕਿਹਨੇ ਛੇੜਿਆ ਜੀ? ਆ ਇੱਕ ਇੱਥੋਂ ਤੋਂ ਤੁਸੀਂ ਹਰਾ ਕੇ ਭੇਜਿਆ, ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਿਨਿਸਟਰ ਬਣਾਤਾ। ਪਹਿਲਾਂ ਤੁਹਾਡਾ ਐਮਪੀ ਰਿਹਾ ਬਿੱਟੂ, ਉਹ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦਾ, ਹਜੇ ਵੀ ਐਂ ਪੁੱਛਣ ਲੱਗ ਜਾਂਦਾ ਹੁੰਦਾ ਵੀ ਇਹ ਕਾਂਗਰਸ ਵੱਲੋਂ ਬੋਲ ਰਿਹਾ ਜਾਂ ਕਿੱਧਰੋਂ ਬੋਲ ਰਿਹਾ ਇਹ, ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਢਤੀਆਂ, ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ। ਤੜਕੇ ਮੈਨੂੰ ਗਾਲਾਂ ਕੱਢਣ ਲੱਗ। ਯਾਰ ਮੈਂ ਵਿਗਾੜਿਆ ਕੀ ਹੈ ਭਰਾ, ਮੈਨੂੰ ਦੱਸ ਦੇ ਇੱਕ ਰੁਪਈਏ ਦਾ ਕੋਈ ਲਾਮਤ ਮੇਰੇ ਤੇ ਕੋਈ ਲਾ ਦੇ। ਸਾਢੇ ਤਿੰਨ ਸਾਲ ਹੋ ਗਏ, ਨਹੀਂ ਤਾਂ ਸਾਢੇ ਤਿੰਨ ਸਾਲ ਹੋ ਗਏ, ਸਾਢੇ ਤਿੰਨ ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਲੈਂਦੇ ਨੇ, ਪਰ ਇੱਕ ਰੁਪਈਏ ਦਾ ਤਾਂ ਮੇਰੇ ਤੇ ਲਾ ਦਿਓ ਇਲਜ਼ਾਮ ਵੀ ਸਾਢੇ ਤਿੰਨ ਸਾਲਾਂ 'ਚ ਆਹ ਇੱਕ ਰੁਪਈਆ ਖਾ ਗਿਆ bhagwant mann. ਹੋਰ ਕੋਈ ਗੱਲ ਹੈ ਨਹੀਂ। ਇਹ ਜੀ ਐਂ ਕਰਦੇ ਆ, ਐਂ ਕਰਦੇ ਆ, ਕੱਢ ਕਰੀ ਜਾਣਾ, ਆਪਾਂ ਨੇ ਕੀ ਲੈਣਾ, ਛੱਡ। ਨਹੀਂ ਨਹੀਂ ਵਧੀਆ, ਨਹੀਂ ਨਹੀਂ ਮੈਂ ਦੇਖੋ ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾਂ ਅਕਾਲੀ ਹੋਈ ਸੀ, ਹੁਣ ਜਿਹੜੇ ਨਵੀਂ ਪਾਰਟੀ 'ਚ ਆਏ ਨੇ ਕੋਈ ਨਾ ਕੋਈ ਕਿਧਰੋਂ ਕੋਈ ਕੰਮ ਦੇਖ ਕੇ, ਕੋਈ ਨੀਅਤ ਦੇਖ ਕੇ, ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ, welcome ਹੈ। ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ। ਜਿਹੜੇ ਬੀਜੇਪੀ 'ਚ ਵੀ ਕਾਉਂਸਲਰ ਨੇ, ਮੈਨੂੰ ਮਿਲੇ ਕਾਉਂਸਲਰ ਬੀਜੇਪੀ ਦੇ, ਇੱਥੇ ਵੀ ਕਾਉਂਸਲਰ ਕਈ ਖੜੇ ਆਪਣੇ, ਕਈ ਹਾਰ ਵੀ ਗਏ, ਥੋੜ੍ਹੀਆਂ ਵੋਟਾਂ ਤੋਂ ਰਹਿ ਗਏ, ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੋ। ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ, ਕਿਉਂਕਿ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ। ਲੋਕਲ ਐਮਐਲਏ ਦੀ ਪਾਵਰ ਹੁੰਦੀ ਆ ਆਲਮੋਸਟ ਉਸ ਕਾਉਂਸਲਰ ਦੀ, ਆਪਦੇ ਵਾਰਡ ਦੀ। ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ। ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ 'ਚੋਂ ਆਪਾਂ ਨੂੰ ਘੱਟ ਵੋਟਾਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਦੋ ਪੁਲੀਆਂ ਪੱਟ ਕੇ ਕਹਿ ਦੋ ਜਾਓ ਭਜੋ ਝਾੜੂ ਵਾਲਿਆਂ ਤੋਂ ਬਣਵਾਓ ਫਿਰ। ਲੈ ਐਂ ਕਰਦੇ ਸੀ ਪਹਿਲਾਂ, ਮੈਂ ਨਹੀਂ ਕਰਦਾ ਇੱਦਾਂ। ਮੈਂ ਕਹਿਣਾ ਕੋਈ ਗੱਲ ਨਹੀਂ, ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ 'ਚ ਕਮੀ ਰਹਿ ਗਈ ਹੋਊਗੀ, ਅਸੀਂ ਨਹੀਂ ਪਹੁੰਚਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ, ਅਗਲੀ ਵਾਰ ਕਰ ਲਾਂਗੇ। ਕਿਹੜਾ ਕੁੰਭ ਦਾ ਮੇਲਾ ਆ ਜਾਣ। ਕਿ ਜੋ ਮੈਂ ਕੈਸਟਾਂ 'ਚ ਕਰਦਾ ਸੀ ਉਹੀ ਹੁਣ ਮੈਨੂੰ ਆਪ ਕਰਨਾ ਪੈ ਰਿਹਾ, ਜੋ ਮੈਂ ਕੈਸਟਾਂ 'ਚ ਕਹਿੰਦਾ ਸੀ। ਤੁਸੀਂ ਸੀਡੀਆਂ ਸੁਣ ਲਿਓ ਮੇਰੀਆਂ ਪੁਰਾਣੀਆਂ, ਕੱਲੀ ਕੁਲਫੀ ਗਰਮਾ ਗਰਮੀ ਸੁਣ ਲਿਓ, ਉਹ ਸਾਰਾ ਕੁਛ ਕੱਲੀ ਉਹਦੇ ਵਿੱਚ ਹੀ ਹੈ, ਦੋ ਤਿੰਨ ਮਿੰਟ 'ਚ ਹੀ ਹੈ। ਵੀ ਜਿੱਥੇ ਡੀਪੂਆਂ ਵਾਲੇ ਵੱਡੇ ਵੱਡੇ ਢੋਲ ਖਾ ਜਾਂਦੇ ਨੇ, ਜਿੱਥੇ ਹਾਕੀ ਵਾਲੇ ਵੀਹ ਵੀਹ ਪੱਚੀ ਪੱਚੀ ਗੋਲ ਖਾ ਜਾਂਦੇ ਨੇ, ਜਿੱਥੇ ਬਿਜਲੀ ਵਾਲੇ ਵੱਡੇ ਵੱਡੇ ਪੋਲ ਖਾ ਜਾਂਦੇ ਨੇ, ਉੱਥੇ ਕਾਹਦੀ ਸ਼ਰਮ ਆ ਕੁਲਫੀ ਗਰਮਾ ਗਰਮ ਆ ਨਾ, ਉਹ ਸਾਰਾ ਕੁਝ ਉਸੇ 'ਚ ਹੀ ਹੈ। ਕੱਲ੍ਹ ਮੈਨੂੰ ਕਿਸੇ ਨੇ ਭੇਜਿਆ, ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾ ਜੀ, ਢਾਈ ਢਾਈ ਮਿੰਟ ਹੈ ਨਾ, ਵੀ ਜਿੱਥੇ ਸਕੂਲ ਚੱਲ ਸਕਦੇ ਨੇ ਬਿਨਾਂ ਮਾਸਟਰਾਂ ਦੇ, ਜੇ ਹਸਪਤਾਲ ਚਲੀ ਜਾਂਦੇ ਨੇ ਬਿਨਾਂ ਡਾਕਟਰਾਂ ਦੇ, ਉਹ ਉੱਥੇ ਕਾਹਦੀ ਸ਼ਰਮ, ਫਿਰ ਕੁਲਫੀ ਗਰਮਾ ਗਰਮ। ਆਹੀ ਤਾਂ ਹੈਗਾ ਸੀ, ਪਝੱਤਰ ਸਾਲ ਤੋਂ ਇਹੀ ਚੱਲੀ ਜਾਂਦਾ ਸੀ। ਹੁਣ ਸਕੂਲਾਂ 'ਚ ਵੀ ਮਾਸਟਰ ਆ, ਮੁਹੱਲਾ ਕਲੀਨਿਕਾਂ 'ਚ ਵੀ ਅਤੇ ਹਸਪਤਾਲਾਂ 'ਚ ਵੀ ਡਾਕਟਰ ਆ, ਔਰ ਪੜ੍ਹਾਵਾਂਗੇ ਬੱਚਿਆਂ ਨੂੰ। ਯੂ ਪੀ ਐਸ ਸੀ centre ਖੋਲ੍ਹਿਆ ਜਾਊਗਾ ਲੁਧਿਆਣੇ 'ਚ, ਗਰੀਬਾਂ ਦੇ ਬੱਚੇ ਵੀ ਸਾਰੇ, ਜਨਰਲ ਵੀ ਸਾਰੇ, I S I P S U P S C ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ ਅੱਠ ਖੋਲ੍ਹਣੇ ਆ, ਚੋਂ ਲੁਧਿਆਣਾ ਇੱਕ ਉਹਦੇ ਵਿੱਚੋਂ ਹੈ। ਸੋ ਯੂ ਪੀ ਐਸ ਸੀ ਦੀ ਤਿਆਰੀ ਕਰੀਏ, ਅਫਸਰ ਬਣ ਕੇ ਨਿਕਲੀਏ। ਆਈਲੈਟਸ ਕਰੀ ਜਾਂਦੇ ਆ, ਪਲੱਸ ਟੂ ਕਰਕੇ ਬਾਹਰ ਨੂੰ ਭੱਜ ਜਾਂਦੇ ਆ, ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ, ਉਹ ਇੱਧਰ ਨੂੰ ਕੱਢ ਦਿੰਦੇ ਆ, ਕਿੱਥੋਂ ਦੇ ਕਿਤੇ ਦੇ ਰਹਿ ਨਹੀਂ ਰਹੇ। ਆਪਾਂ ਆਪਦੀ ਧਰਤੀ ਨੂੰ ਪਿਆਰ ਕਰਕੇ, ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਆਹ ਸੁਖਦੇਵ ਦੀ ਧਰਤੀ ਹੈ। ਸੋ ਸਾਡੇ ਕੋਲ ਐਡੀ ਐਡੀ ਬਲੈਸਡ, ਇੰਨਾ ਆਸ਼ੀਰਵਾਦ ਪ੍ਰਾਪਤ ਧਰਤੀ ਸਾਡੀ।